ਹਮਨ ਸਰ تھڑاٹی ڈی ਡਿਵੀਜ਼ਨ ਦੀ ਪੁਲਿਸ ਨੇ ਇੱਕ ਐਕਟਿਵ ਅਤੇ 8 ਮੋਟਰਸਾਈਕਲ ਸਮੇਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ ਗੁਰਦੁਆਰਾ ਸ਼ਹੀਦਾ ਸਾਹਿਬ ਅਤੇ ਦੁਰਗਿਆਣਾ ਮੰਦਰ ਅਜਿਹੇ ਇਲਾਕਿਆਂ ਦੇ ਵਿੱਚ ਨੌਜਵਾਨ ਕਰਦਾ ਸੀ ਮੋਟਰਸਾਈਕਲ ਚੋਰੀ ਮੋਟਰਸਾਈਕਲ ਚੋਰੀ ਕਰਨ ਤੋਂ ਬਾਅਦ ਤੁਰੰਤਾਰ ਦੇ ਸ਼ੂਰ ਸਿੰਘ ਪਿੰਡ ਵਿੱਚ ਜਾ ਕੇ ਕਰਦਾ ਸੀ ਮੋਟਰਸਾਈਕਲ ਇਕੱਠੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਸਾਡੀ ਅੱਜ ਡੀ ਗ੍ਰੇਡਡ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ ਉਹਦੇ ਸੰਬੰਧ ਚ ਕੀਤੀ ਜਾ ਰਹੀ ਹੈ ਜਿਹੜੀ ਆਪਣੇ ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਔਰ ਸਾਡੇ ਏਡੀਸੀ ਵੀ 1 ਮੈਡਮ ਜਿਹੜੇ ਆ ਉਹਨਾਂ ਦੀਆਂ ਇਨਸਟਰਕਸ਼ਨਾਂ ਤੇ ਸਾਡੇ ਐਸਚਓ ਮੋਹਿਦ ਕੁਮਾਰ ਔਰ ਇਹਨਾਂ ਦੀ ਟੀਮ ਨੇ ਇੱਕ ਵਧੀਆ ਰਿਕਵਰੀ ਕੀਤੀ ਔਰ ਇੱਕ ਚੋਰ ਜਿਹੜਾ ਐਕਟਿਵ ਚੋਰ ਸੀ ਉਹਨੂੰ ਫੜਿਆ ਸੀ ਫੜਨ ਤੋਂ ਬਾਅਦ ਉਹਦੇ ਖਿਲਾਫ ਐਫ ਆਈ ਆ ਨੰਬਰ 40 ਅੰਡਰ ਸੈਕਸ਼ਨ 302 303 2 2 317 2 ਦੇ ਵਿਐਨਐਸ ਦੇ ਵਿੱਚ ਜਿਹੜਾ ਐਫਆਈਆਰ ਦਰਜ ਕੀਤੀ ਗਈ ਸੀ ਜਿਹੜੀ ਨਵੀਆਂ ਸਾਡੀਆਂ ਸੈਕਸ਼ਨਾਂ ਨੇ ਔਰ ਉਹਦੇ ਕੋ ਗਾ ਫਰਦਰ ਜਦੋਂ ਉਹਦਾ ਰਿਮਾਂਡ ਲਿਆ ਗਿਆ ਉਹਦੀ ਕੋਸ਼ਿਸ਼ ਕੀਤੀ ਗਈ ਫਰਦਰ ਕੋਸ਼ਿਸ਼ ਦੇ ਵਿੱਚ ਉਹਨੇ ਜਿਹੜਾ ਸਾਡੇ ਕੋਲ ਜਿਹੜੀ ਆਪਣੀ ਕਨਫੈਸ਼ਨ ਕੀਤਾ ਉਹਦੇ ਵਿੱਚ ਉਹ ਅੱਠ ਹੋਰ ਜਿਹੜੇ ਵਹੀਕਲ ਜਿਹੜੇ ਆ ਮੋਟਰਸਾਈਕਲ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਮੰਨੇ ਆ ਔਰ ਉਹ ਸੀ ਮੋਟਰਸਾਈਕਲ ਜਿਹੜੇ ਆ ਉਹਦੇ ਕੋਲ ਸੁਰ ਸਿੰਘ ਵਾਲੇ ਤੋਂ ਜਾ ਕੇ ਉਦੀ ਜਿਹੜੀ ਕਨਫੈਸ਼ਨ ਸਟੇਟਮੈਂਟ ਸੀ ਉਸ ਤੋਂ ਬਾਅਦ ਜਿਹੜੇ ਅਸੀਂ ਰਿਕਵਰ ਕੀਤੇ ਆ ਟੋਟਲ ਇਸ ਆਪਣਾ ਮਕਦਮਾ ਨੰਬਰ 40 ਦੇ ਵਿੱਚ ਅਸੀਂ 9 ਜਿਹੜੇ ਵਹੀਕਲ ਰਿਕਵਰ ਕੀਤੇ ਆ ਔਰ ਮਲੂਕਸ ਨੇ ਕੇ ਲਈ ਸੋਝਾ ਜਿਹੜਾ ਦੋਸ਼ੀ ਐ ਇਹਨੂੰ ਅਰੈਸਟ ਕੀਤਾ ਸਰ ਇਹ ਕਿਹੜੀ ਜਿੰਨਾ ਵੇਚਦਾ ਜਿਹੜੀ ਲੈ ਕੇ ਰੱਖਦਾ ਇਹ ਅਜੇ ਤਾਂ ਇਹਨੇ ਸਾਰੇ ਵਹੀਕਲ ਕੋਈ ਇੱਕੋ ਜਗ੍ਹਾ ਤੇ ਡੰਪ ਕੀਤੇ ਹੋਏ ਸੀ ਟੋਟਲ ਜਿਹੜੇ ਆ ਕਿਉਂਕਿ ਇਹਦੇ ਖਿਲਾਫ ਪਹਿਲਾਂ ਵੀ ਵੈਸੇ ਮਕਦਮੇ ਦਰਜ ਹੈਗੇ ਆ ਤਿੰਨ ਪਰਚੇ ਪਹਿਲਾਂ ਇਹਦੇ ਖਿਲਾਫ ਦਰਜ ਆ ਚੋਰੀ ਦੇ ਔਰ ਵਹੀਕਲ ਚੋਰੀ ਕਰਨ ਦਾ ਹੀ ਕੰਮ ਕਰਦਾ ਆ ਉਹ ਹੁਣ ਗਾ ਫਰਦਰ ਦੇ ਕੋ ਕੋਸ਼ਿਸ਼ ਕਰ ਰਹੇ ਆ ਜੀ ਕਿ ਪਹਿਲੇ ਜਿਹੜੇ ਮੁਕਦਮੇ ਜਿਹੜੇ ਇਹਦੇ ਖਿਲਾਫ ਦਰਜ ਹੋਏ ਜਾਂ ਜਿਹੜੀ ਰਿਕਵਰੀ ਹੋਈ ਉਹ ਕਿੱਥੇ ਕਿੱਥੇ ਵੇਚੀ ਸੀ ਇਹਨੇ ਫਿਲਹਾਲ ਜਿਹੜੇ 9 ਮੋਟਰਸਾਈਕਲ ਆਪਣੇ ਕੋਲ ਤੋਂ 9 ਵਾਹਨ ਕਵਰ ਹੋਏ ਨੇ ਇੱਕ ਤਾਂ ਇਹਦੇ ਕੋਲੋਂ ਪਹਿਲੇ ਦਿਨ ਕਵਰ ਹੋ ਗਿਆ ਸੀ 8 ਜਿਹੜੇ ਦੁਬਾਰਾ ਰਿਕਵਰ ਕੀਤੇ ਨੇ ਉਹ ਇਹਨੇ ਇੱਕੋ ਜਗ੍ਹਾ ਤੇ ਡੰਪ ਕੀਤੇ ਸੀ ਪਠਾਣਾ ਉੱਥੇ ਬੇਬਾਦ ਬੰਦ ਪਿਆ ਪਠਾਣਾ ਸੁਰਸੰਗ ਵਾਲੇ ਉੱਥੇ ਇਹਨੇ ਝਾੜੀਆਂ ਦੇ ਵਿੱਚ ਡੰਪ ਕੀਤੇ ਹੋਏ ਸੀ ਸਰ ਕਿਹੜੀ ਜਗ੍ਹਾ ਤੋਂ ਉਹਨਾਂ ਨੇ ਵਾਦਾ ਕੀਤਾ ਇਹਨੇ ਸਾਡੇ ਅੰਮ੍ਰਿਤਸਰ ਦੇ ਏਰੀਆ ਦੇ ਵਿੱਚ ਔਰ ਨਾਲ-ਨਾਲ ਦੇ ਜੇ ਬਾਕੀ ਉਸ ਫਰਦਰ ਆਪਾਂ ਇਹ ਤੁਹਾਨੂੰ ਇਨਟੈਰੋਗੇਸ਼ਨ ਕਰ ਰਹੇ ਆ ਇਹਦੀ ਵੀ ਇਹਨੇ ਕਿੱਥੋਂ ਕਿੱਥੋਂ ਚੋਰੀ ਕੀਤੀ ਸਰ ਪਹਿਲਾਂ ਵੀ ਮਾਮਲਾ ਹੈ ਹਾਂਜੀ ਤਿੰਨ ਮਗਦਮੇ ਇਹਦੇ ਖਿਲਾਫ ਪਹਿਲਾਂ ਦਰਜ ਹੈ ਜੀ ਪਹਿਲਾਂ BDM CID VN ਔਰ RPF ਪੋਸਟ ਜਿਹੜੀ ਹੈ ਸਾਡੇ ਜੀ ਰੇਲਵੇ ਦੀ ਉੱਥੇ ਵੀ ਇਹਦਾ ਖਰਾਬ ਪਰਚਾ ਦੱਸਿਆ ਇਹ ਪਹਿਲਾਂ ਅਜੇ ਤਾਂ ਇਹ ਇਕੱਲਾ ਹੀ ਹੈ ਜੀ ਹੋ ਗਾਂ ਹੋ ਸਕਦਾ ਕੋਈ ਦਾ ਸਾਥੀ ਬੇਲੀ ਹੋਵੇ ਵੀ ਆਪਾਂ ਚੈੱਕ ਕਰਾਂਗੇ ਜੀ ਕਾਨੂੰਨ ਦੀ ਸਰ ਸਰ ਜਿਹੜੇ ਤਰਫ ਕਰਨਾ ਹੈ ਦੇ ਸਾਈਡ ਦੇ ਤਰਫ ਮੋੜਵਾਣਾ ਉਹ ਸੀਗਾ ਕਿਹਾ ਕਿ ਆ ਤੋ ਗਿਆਨ ਮੰਤਰੀ ਕਿਆ ਕਰਤੇ ਰੀਤ ਜਿਆਦੀਆਂ ਬਾਰਦਾਤਾਂ ਹੁੰਦੀਆਂ ਤੇ ਮੋੜਾ ਜੋੜੀ ਕਰਕੇ ਤਰਨਤਾਰ ਨਹੀਂ ਲਿਆ ਜਾ ਸਕਦੀ ਰਸਤੇ ਤੇ ਕੋਈ ਇਸ ਤਰ੍ਹਾਂ ਦੀ ਹੱਦਬੰਦੀ ਨਹੀਂ ਉਂਝ ਸਰ ਦੀ ਤੁਹਾਡੀ ਹੱਦਬੰਦੀ ਹੋ ਸਕਦੀ ਕਿ ਜਿਹੜੀ ਪ੍ਰੋਪਰ ਚੈਕਿੰਗ ਹੋਵੇ ਹੱਦਬੰਦੀ ਸਾਡੀ ਹੱਦਬੰਦੀ ਤੇ ਸਾਡੀ ਚਵਾਰ ਰੋਡ ਤੇ ਵੀ ਹੈਗੀ ਆ ਔਰ ਸਾਡੀ ਤਰਨਤਾਰ ਰੋਡ ਤੇ ਵੀ ਹੈਗੀ ਆ 90 ਮਿੰਟ ਵੀ ਬਟ ਇਹ ਉਸ ਤੋਂ ਇਲਾਵਾ ਕਈ ਐਸਕੇਪ ਜਿਹੜੇ ਰਸਤੇ ਹੈਗੇ ਆ ਇਹ ਮੇਨ ਰੋਡ ਯੂਜ਼ ਨਹੀਂ ਕਰਦੇ ਐਸਕੇਪ ਰੂਟs ਥਾਣੀ ਜਿਹੜੇ ਛੋਟੇ ਪਿੰਡਾਂ ਦੇ ਥਾਣੀ ਰਸਤੇ ਜਾਂਦੇ ਉਧਰ ਡੇਗਣੇ ਕੋਲ ਜਾਂਦੇ ਆ ਇਹ ਤੁਹਾਡੀ ਗੱਲ ਠੀਕ ਆ ਵੈਸੇ ਤਰਨਤਾਰਾਂ ਦੇ ਕਾਫੀ ਦੋਸ਼ੀ ਆਪਾਂ ਪਹਿਲਾਂ ਵੀ ਫੜੇ ਆ ਤੇ ਤਰਨਤਨ ਤੋਂ ਅੱਗੇ ਚੋਰੀ ਕਰਕੇ ਉਹ ਤਰਨਤਨ ਦੇ ਵਿੱਚ ਹੀ ਮੋਟਰਸਾਈਕਲ ਗਾਂ ਫਰਦਰ ਚਲਾਈ ਜਾਂਦੇ ਪਿੰਡਾਂ ਦੇ ਵਿੱਚ ਔਰ ਕਾਫੀ ਅਸੀਂ ਪਿਛਲੇ ਦੌਰਾਨ ਵੀ ਅਸੀਂ ਅਰਸ਼ੇ ਦੌਰਾਨ ਵੀ ਰਿਕਵਰੀ ਕੀਤੀ ਸੀ ਤੇ ਇਹ ਵੀ ਵੈਸੇ ਉਧਰ ਦਾ ਹੀ ਰਹਿਣ ਵਾਲਾ ਆ ਬੇਸਿਕਲੀ ਔਰ ਮੋਟਰਸਾਈਕਲ ਵੀ ਉਧਰ ਹੀ ਲੈ ਕੇ ਗਿਆ ਕਿਉਂਕਿ ਇਹਨੇ ਸੋਰਸਿੰਗ ਵਾਲਾ ਜਿਹੜਾ ਪੱਠੇ ਦੇ ਉੱਤੇ ਡੰਪ ਕੀਤੇ ਹੋਏ ਸੀ ਉਤੋਂ ਗਾਂ ਇਹਨੇ ਫਰਦਰ ਵੇਚਣੇ ਸੀ ਕਿਸੇ ਨਾ ਕਿਸੇ ਨੂੰ ਔਰ ਆਪਾਂ ਗਾਂ ਦੀ ਪਰਸਲੇ ਦੇ ਦੌਰਾਨ ਇਨਕੁਇਰੀਸ਼ਨ ਦੇ ਵਿੱਚ ਚੈੱਕ ਕਰਾਂਗੇ ਸਰ ਇਹਦੀ ਉਮਰ ਕਿੰਨੀ ਹੈ ਇਹਦੀ ਏਜ ਕਰੀਬ 30 ਸਾਲ ਦਾ ਹੈਗਾ ਜੀ ਇਹ ਦੰਨ ਦਾ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਇਹ ਬੇਸਿਕਲੀ ਦੇਖੋ ਜਿਹੜਾ ਹੁਣ ਤੱਕ ਅਸੀਂ ਇਹਨੂੰ ਪੁੱਛਗਿਛ ਕੀਤੀ ਹੈ ਵੇਲੜ ਹੈਗਾ ਔਰ ਇਹ ਸਿਰਫ ਇਹਦਾ ਕੰਮ ਹੀ ਇਹੀ ਹੈ ਕਿਉਂਕਿ ਜਦੋਂ ਇਹ ਮੁਕਦਮਿਆਂ ਚ ਇਹਦੇ ਅਰੈਸਟ ਪਾ ਕੇ ਨੂੰ ਜੇਲ ਭੇਜਿਆ ਗਿਆ ਬੇਲ ਆਊਟ ਹੋ